ਅੱਜ ਟਾਂਡਾ ਉੜਮੁੜ ਦੇ ਵਿੱਚ ਤਿੰਨ ਗਲੀਆਂ ਦਾ ਉਦਘਾਟਨ ਕੀਤਾ ਆ, ਜਿਹਦੇ ਵਿੱਚੋਂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦੋ ਗਲੀਆਂ ਕੰਕਰੀਟ ਦੀਆਂ ਤੇ ਇੱਕ ਇੰਟਰਲੌਕ ਨਾਲ ਤਿਆਰ ਹੋਣੀ ਆ, ਜਿਹਦੀ ਕਾਸਟ ਓਵਰ ਅਠਾਈ ਲੱਖ ਆ। ਤਾਂ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿੰਨਾ ਲੋਕ ਪਿਆਰ ਦਿੰਦੇ, ਉਹਦੇ ਸਦਕਾ ਹੀ ਇਹ ਸਾਰਾ ਕੁਝ ਹੋ ਰਿਹਾ। ਤਾਂ ਲੋਕਾਂ ਦਾ ਪੈਸਾ ਹੀ ਲੋਕਾਂ ਤੇ ਲੱਗ ਰਿਹਾ ਆ, ਕਿਉਂਕਿ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਜਿਹੜਾ ਕਾਫੀ ਲੰਮੇ ਸਮੇਂ ਤੋਂ ਸਾਡੇ ਬੱਸ ਸਟੈਂਡ ਹੈ ਇੱਥੇ, ਉਹਦੀ ਇਨਕਮ ਤਕਰੀਬਨ ਸਾਲ ਦੀ ਸਾਢੇ ਚਾਰ ਲੱਖ ਦੇ ਕਰੀਬ ਰੁਪਈਆ ਸੀਗੀ। ਐਤਕੀ ਆਮ ਆਦਮੀ ਪਾਰਟੀ ਦੇ ਆਉਣ ਕਰਕੇ ਹੀ ਪੰਦਰਾਂ ਲੱਖ ਅੱਸੀ ਹਜ਼ਾਰ ਦੇ ਕਰੀਬ ਉਹ ਠੇਕਾ ਚੜਿਆ। ਇਹ ਦੇਖ ਲਓ ਕਿੰਨੇ ਚਿਰਾਂ ਤੋਂ, ਮੇਰਾ ਖਿਆਲ ਐਮਈ ਸਾਹਿਬ ਕਿੰਨਾ ਕੁ ਚਿਰ ਹੋ ਗਿਆ, ਦਸ ਸਾਲ ਤੋਂ ਉਹੋ ਹੀ ਤਿੰਨ ਚਾਰ ਲੱਖ ਲੱਖ ਰੁਪਈਆ ਸਾਲ ਦਾ ਲੈ ਕੇ ਪਤਾ ਨਹੀਂ ਕਿਹਨੂੰ ਦਿੱਤਾ ਸੀ, ਕੀ ਹੋਇਆ ਕੀ ਨਹੀਂ, ਔਰ ਪਹਿਲੀ ਵਾਰੀ ਹੋਇਆ ਉਹੋ ਹੀ ਪੰਦਰਾਂ ਲੱਖ ਅੱਸੀ ਹਜ਼ਾਰ ਨੂੰ।
ਦਸ ਸਾਲ ਹੋ ਗਏ।
ਤਾਂ ਅਸੀਂ ਲੋਕ ਮਾੜੇ ਆ ਤੇ ਇਹ ਲੋਕ ਚੰਗੇ ਸੀ। ਨੀਅਤ ਚਾਹੀਦੀ ਆ। ਸਾਡੇ ਮੁੱਖ ਮੰਤਰੀ ਸਾਹਿਬ ਦੇ ਇੱਕੋ ਹੀ ਆ ਸੁਨੇਹਾ ਕਿ ਭਾਈ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਦਿਓ, ਲੋਕਾਂ ਦੀ ਤਮੰਨਾ ਨੂੰ ਪੜ੍ਹ ਕੇ ਕੰਮ ਕਰੀ ਚੱਲਿਓ, ਲੋਕਾਂ ਦੀਆਂ ਆਸਾਂ ਤੇ ਖਰੇ ਉਤਰਿਓ ਔਰ ਲੋਕ ਤੁਹਾਡੇ ਨਾਲ ਆ। ਤਾਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਤੇ ਚੱਲ ਰਹੇ ਆ, ਉਸ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ। ਆ ਛੱਬੀ ਜਨਵਰੀ ਨੂੰ ਹੁਣ ਸ਼ਹਿਰ ਦੇ ਵਿੱਚ ਜਿਹੜਾ ਬੜੀਆਂ ਅੜਚਨਾਂ ਪਾਈਆਂ ਗਈਆਂ, ਬੜਾ ਇਹਨੀ ਰੋਕਿਆ ਗਿਆ, ਪਰ ਛੱਬੀ ਜਨਵਰੀ ਨੂੰ ਸਤਿਗੁਰੂ ਕਿਰਪਾ ਕਰਨ ਜਿਹੜਾ ਸ਼ਿਮਲਾ ਪਹਾੜੀ ਆ ਉਹਦੇ ਵਿੱਚ ਸੌ ਫੁੱਟਾ ਜਿਹੜਾ ਫਲੈਗ ਆ ਉਹ ਟਾਂਡੇ ਦੇ ਵਿੱਚ ਵੀ ਝੁੱਲੂਗਾ, ਜਿਵੇਂ ਦੂਜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਝੁੱਲਦਾ। ਇਹ ਸਾਰਾ ਤੁਹਾਡਾ ਸਹਿਯੋਗ ਆ। ਜੇ ਮੈਂ ਮੀਡੀਆ ਰਾਹੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਦੇਖੋ ਇਨਸਾਨ ਆ, ਕੰਮ ਕਰਦਾ ਆ, ਜੇ ਮੇਰੇ ਕੋਲੋਂ ਕੰਮ ਕਰਦੇ ਕਿਤੇ ਕੋਈ ਗਲਤੀ ਹੁੰਦੀ ਆ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਮੇਰੇ ਤੱਕ ਜ਼ਰੂਰ ਪਹੁੰਚਾਇਆ ਕਰੋ।
ਸਰ, ਇਹ ਜਿਹੜਾ ਗਲੀਆਂ ਬਣ ਰਹੀਆਂ, ਕਿੰਨਾ ਟਾਈਮ ਟੇਬਲ ਹੈ, ਕਿੰਨੇ ਦਿਨ ਮਤਲਬ ਮਹੀਨੇ 'ਚ ਕੰਪਲੀਟ ਹੋ ਜਾਊਗਾ ਕੋਈ?
ਇਹ ਠੇਕੇਦਾਰ ਸਾਹਿਬ ਤਿੰਨ ਦੋ ਤੋਂ ਦੋ ਤਿੰਨ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਣਗੀਆਂ।
ਤਿੰਨ ਮਹੀਨੇ ਚ ਤਿੰਨੇ ਗਲੀਆਂ ਨਾ?
ਕਹਿੰਦੇ ਹਾਂ।